ਜ਼ਿਲ੍ਹਾ ਕਪੂਰਥਲਾ ਦੇ ਆਮ ਆਦਮੀ ਪਾਰਟੀ ਦੇ ਨਵ ਨਿਯੁਕਤ ਪ੍ਰਧਾਨ ਸਰਬਜੀਤ ਸਿੰਘ ਲੁਬਾਣਾ ਦਾ ਆਮ ਆਦਮੀ ਪਾਰਟੀ ਦੇ ਨੇਤਾ ਦਲਜੀਤ ਰਾਜੂ ਦੇ ਗ੍ਰਹਿ ਸਥਾਨ ਦਰਵੇਸ਼ ਪਿੰਡ ਪਹੁੰਚਣ ਤੇ ਆਮ ਆਦਮੀ ਪਾਰਟੀ ਦੇ ਨੇਤਾਵਾਂ ਅਤੇ ਵਰਕਰਾਂ ਨੇ ਕੀਤਾ ਨਿੱਘਾ ਸਵਾਗਤ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਪਾਣੀ ਦਾ ਬੋਤਲ ਲਿਆ। ਡੋਰ ਬੰਦ ਕਰ ਦਿਓ। ਆ ਗਏ ਅੰਦਰ ਵਾਲੇ ਸਾਰੇ ਕਾਕੇ ਪ੍ਰਿੰਸੀਪਲ ਸਾਹਿਬ ਨੂੰ ਬੁਲਾ ਦਿਓ।
ਸਾਲ ਦਾ ਪੋਲੀਟੀਕਲ ਕੈਰੀਅਰ ਆ। ਮੈਂ ਪਹਿਲਾਂ ਦੋ ਵਾਰੀ ਪੰਚਾਇਤ ਵਿੱਚ ਜਿੱਤਿਆ, ਦੋ ਵਾਰੀ ਕੌਂਸਲਰ ਬਣਿਆ। ਮੈਂ ਅੱਜ ਤੱਕ ਕਦੇ ਨਾ ਤਾਂ ਕਦੇ ਵਿਧਾਨ ਸਭਾ ਆਪਣੇ ਵਾਰਡ ਚੋਂ ਹਰਾਈ ਆ ਤੇ ਨਾ ਕਦੇ ਲੋਕ ਸਭਾ ਹਰਾਈ ਆ। ਲੇਕਿਨ ਸਾਡਾ ਉੱਥੇ ਸਾਨੂੰ ਠੇਸ ਪਹੁੰਚਦੀ ਜਦੋਂ ਜਿਹੜੇ ਸਾਡੇ ਪੁਰਾਣੇ ਵਰਕਰ ਜਾਂ ਲੀਡਰ ਬਣੇ ਹੋਏ ਆ ਫਗਵਾੜੇ ਵਿੱਚ, ਉਹ ਸਾਨੂੰ ਸਾਡੀ ਪੂਰੀ ਅਣਦੇਖੀ ਕਰਦੇ ਆ। ਸਾਡਾ ਤੁਹਾਨੂੰ ਦੱਸਣਾ ਫਰਜ਼ ਹੈ, ਕਿਉਂਕਿ ਇਹ ਸਾਡਾ ਪਰਿਵਾਰ ਹੀ ਬੈਠਾ ਹੈ। ਜੇ ਅਸੀਂ ਪਰਿਵਾਰ ਦੇ ਵਿੱਚ ਆਪਣਾ ਦੁੱਖ ਸਾਂਝਾ ਨਹੀਂ ਕਰਾਂਗੇ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਦੋ ਹਜ਼ਾਰ ਸਤਾਈ ਦੀ, ਸਤਾਈ ਦੇ ਵਿੱਚ ਆਪਾਂ ਕਿਸ ਤਰ੍ਹਾਂ ਕਾਮਯਾਬ ਹੋਵਾਂਗੇ ਜੇ ਆਪਾਂ ਉਹਨਾਂ ਵਰਕਰਾਂ ਨੂੰ ਨਹੀਂ ਮੋਹਰੇ ਲੈ ਕੇ ਆਵਾਂਗੇ? ਜੇ ਤਾਂ ਘਰ ਬਿਠਾਉਣਾ, ਫਿਰ ਅਸੀਂ ਘਰ ਬੈਠੇ ਹੀ ਆ। ਜੇ ਆਪਾਂ ਵਾਕਈ ਦੋ ਹਜ਼ਾਰ ਸਤਾਈ ਆਪਾਂ ਫਗਵਾੜੇ ਦੀ ਗੱਲ ਕਰੀਏ, ਫਗਵਾੜੇ ਦਾ ਐਮਐਲਏ ਆਪਾਂ ਆਮ ਆਦਮੀ ਪਾਰਟੀ ਦਾ ਬਣਾਉਣਾ ਤੇ ਉਹਨਾਂ ਵਰਕਰਾਂ ਨੂੰ, ਉਹਨਾਂ ਲੀਡਰਾਂ ਨੂੰ ਮੋਹਰੇ ਲੈ ਕੇ ਆਉਣਾ ਨਾ ਜਿਹੜੇ ਲੋਕੀ ਕੰਮ ਕਰਦੇ ਆ, ਜਿਹਨਾਂ ਲੋਕਾਂ ਨੂੰ ਉਹ ਲੋਕ ਖੁਸ਼ ਹੁੰਦੇ ਦੇਖ ਕੇ। ਗੱਲ ਕਰੀਏ ਰਾਜੂ ਦਰਵੇਸ਼ ਪਿੰਡ ਦੀ, ਮੇਰੇ ਤੋਂ ਦੋ ਸਾਲ ਮੇਰਾ ਭਰਾ ਛੋਟਾ ਆ, ਲੇਕਿਨ ਇਹਦਾ ਪੂਰਾ ਪੋਲੀਟੀਕਲ ਕੈਰੀਅਰ ਦੇਖਿਓ, ਚਾਹੇ ਇਹ ਕਾਂਗਰਸ ਵਿੱਚ ਰਹੇ ਆ, ਹੁਣ ਆਮ ਆਦਮੀ ਪਾਰਟੀ ਵਿੱਚ ਹੈ, ਇੱਕਦਮ ਬੇਦਾਗ, ਸਾਫ ਸੁਥਰੇ। ਫਗਵਾੜਾ ਸੀਟ ਰਿਜ਼ਰਵ ਆ, ਲੇਕਿਨ ਇਹਨਾਂ ਨੂੰ ਕੋਈ ਚਾਹਤ ਨਹੀਂ ਹੈਗੀ ਵੀ ਮੈਂ ਕੋਈ ਇਲੈਕਸ਼ਨ ਲੜਨੀ ਆ ਜਾਂ ਕੋਈ ਮੈਨੂੰ ਅਹੁਦਾ ਚਾਹੀਦਾ। ਲੇਕਿਨ ਪਾਰਟੀ ਨੇ, ਮਾਫ ਕਰਨਾ, ਹਮੇਸ਼ਾ ਹੀ ਇਹਨਾਂ ਨੂੰ ਅਣਦੇਖਾ ਕੀਤਾ ਹੈ।
ਅੱਜ ਬੜੀ ਖੁਸ਼ੀ ਦਾ ਦਿਨ ਆ। ਮੇਰੇ ਵੱਡੇ ਵੀਰ, ਬਹੁਤ ਹੀ ਸਤਿਕਾਰਯੋਗ ਸਰਦਾਰ ਸਰਬਜੀਤ ਸਿੰਘ ਜੀ ਲੁਬਾਣਾ, ਜਿਹੜੇ ਸਾਡੇ ਜ਼ਿਲ੍ਹੇ ਦੇ ਨਵ ਨਿਯੁਕਤ ਪ੍ਰਧਾਨ ਬਣੇ ਆ ਜ਼ਿਲ੍ਹਾ ਕਪੂਰਥਲਾ ਦੇ, ਉਹਨਾਂ ਦੇ ਵੱਲੋਂ, ਉਹਨਾਂ ਦੀ ਸਾਰੀ ਟੀਮ ਵੱਲੋਂ ਮੇਰੇ ਅੱਜ ਗ੍ਰਹਿ ਵਿਖੇ ਪੁੱਜਣ ਤੇ ਉਹਨਾਂ ਦਾ ਸਨਮਾਨ ਕੀਤਾ ਗਿਆ, ਕਿਉਂਕਿ ਇਹ ਭਰਾ ਦਾ ਮੇਰਾ ਬਹੁਤ ਨਿੱਜੀ ਤੌਰ ਤੇ ਵੀ ਪਿਆਰ ਆ ਔਰ ਸਾਡੀ ਫੈਮਿਲੀ ਵਾਂਗੂ ਆ। ਮੈਂ ਆਪਣੇ ਜਿੰਨੇ ਵੀ ਸਰਪੰਚ, ਐਮਸੀ ਸਾਹਿਬਾਨ ਆਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਇਹਨਾਂ ਤੋਂ ਉਮੀਦ ਕਰਦਾ, ਕਿਉਂਕਿ ਜਿਹੜੀ ਜ਼ਿਲ੍ਹਾ ਪ੍ਰਧਾਨ ਦੀ ਜ਼ਿੰਮੇਵਾਰੀ ਆ, ਬਹੁਤ ਵੱਡੀ ਪਾਰਟੀ ਨੇ ਦਿੱਤੀ ਆ, ਔਰ ਇਹਨਾਂ ਤੋਂ ਉਮੀਦ ਕਰਦਾ ਵੀ ਜਿੰਨੇ ਵੀ ਵਰਕਰ ਆ, ਜਿੰਨੇ ਵੀ ਸਾਡੇ ਲੀਡਰ ਸਾਹਿਬਾਨ ਆ, ਸਾਰਿਆਂ ਨੂੰ ਲੈ ਕੇ ਦੋ ਹਜ਼ਾਰ ਸਤਾਈ ਦਾ ਜਿਹੜਾ ਮਿਸ਼ਨ ਆ, ਉਹ ਜਿੱਤਣ ਦਾ ਹੈ ਔਰ ਇਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਜ਼ਿਲ੍ਹਾ ਕਪੂਰਥਲਾ ਉਹ ਬੁਲੰਦੀਆਂ ਤੇ ਜਾਊਗਾ ਔਰ ਆਮ ਆਦਮੀ ਪਾਰਟੀ ਜਿਹੜੀਆਂ ਚਾਰੇ ਦੀਆਂ ਚਾਰੇ ਵਿਧਾਨ ਸਭਾ ਸੀਟਾਂ ਜਿੱਤ ਕੇ ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਦੀ ਝੋਲੀ 'ਚ ਪਾਈ ਜਾਣਗੀਆਂ। ਮੈਂ ਫਿਰ ਆਪਣੇ ਵੱਲੋਂ, ਆਪਣੀ ਅਹ, ਗ੍ਰਾਮ ਪੰਚਾਇਤ ਦਰਵੇਸ਼ ਪਿੰਡ ਵੱਲੋਂ ਔਰ ਸਮੁੱਚੀ ਪੰਚਾਇਤ ਵੱਲੋਂ ਔਰ ਜ- ਸਾਰੇ ਹੀ ਸੱਜਣਾ ਵੱਲੋਂ, ਐਮਸੀ ਸਾਹਿਬਾਨਾਂ ਵੱਲੋਂ, ਸਰਪੰਚਾਂ ਵੱਲੋਂ, ਜਿੰਨੇ ਵੀ ਫਗਵਾੜਾ ਵਿਧਾਨ ਸਭਾ ਦੇ ਆ, ਸਾਰਿਆਂ ਤੋਂ ਵੱਲੋਂ ਮੈਂ ਸਰਬਜੀਤ ਸਿੰਘ ਜੀ ਲੁਬਾਣਾ ਜੀ, ਉਹਨਾਂ ਦੀ ਟੀਮ ਨੂੰ ਜ਼ਿਲ੍ਹਾ ਪ੍ਰਧਾਨ ਬਣਨ ਦੇ ਲੱਖ ਲੱਖ ਵਧਾਈ ਦਿੰਦਾ ਔਰ ਇਹਨਾਂ ਨੂੰ ਜੀ ਆਇਆਂ ਆਖਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।